ਬਚਪਨ ਤੋਂ ਹੀ ਅਸੀਂ ਇੱਦਾਂ ਹੀ ਸੀਗੇ, ਜਿੱਦਾਂ ਕੋਈ ਬਿਮਾਰੀ ਹੈ। ਸਾਡੇ ਸਾਰਿਆਂ ਤੋਂ ਵੱਡੇ ਆ, ਉਹ ਵੀ ਇਹਨਾਂ ਦੀ ਤਰ੍ਹਾਂ ਹੀ ਆ, ਸੇਮ ਬੈਠੇ ਹੀ ਰਹਿੰਦੇ ਆ, ਮਤਲਬ ਚੱਲ ਫਿਰ ਨਹੀਂ ਸਕਦੇ ਉਹ ਵੀ। ਪਹਿਲਾਂ ਸਾਨੂੰ ਬਹੁਤ ਮੁਸ਼ਕਿਲ ਆਉਂਦੀ ਸੀਗੀ, ਅਸੀਂ ਫੁੱਟਪਾਥ 'ਤੇ ਲਗਾਉਂਦੇ ਸੀਗੇ ਰਾਮਾ ਮੰਡੀ ਢਿਲਵਾਂ ਚੌਂਕ 'ਤੇ। ਫਿਰ ਸਾਨੂੰ ਇਹ ਮਤਲਬ ਭਾਜੀ ਹੁਸ਼ਿਆਰਪੁਰ ਤੋਂ ਆਏ ਸੀ, ਸਾਡੀ ਇੰਟਰਵਿਊ ਦੇਖ ਕੇ ਹੀ ਉਹਨਾਂ ਨੇ ਸਾਨੂੰ ਇਹ ਕੈਬਨ ਵਗੈਰਾ ਸਾਰਾ ਇਹ ਲਗਵਾ ਕੇ ਦਿੱਤਾ, ਫਰਨੀਚਰ ਦਾ ਸਾਰਾ ਕੰਮ।
ਤਰਪਾਈਆਂ ਕਰਦੀ ਸੀਗੀ। ਹਾਂਜੀ, ਮੈਂ ਜਾਂਦੀ ਹੁੰਦੀ ਸੀ, ਟਰਾਈਸਾਈਕਲ ਮਿਲੇ ਸਾਨੂੰ ਬੈਟਰੀ ਵਾਲੇ, ਅਤੇ ਮੈਂ ਉਹਦੇ 'ਤੇ ਜਾਂਦੀ ਹੁੰਦੀ ਸੀ ਤਰਪਾਈਆਂ ਕਰਨ। ਸ਼ਾਮ ਨੂੰ ਆਉਣਾ ਹਨੇਰੇ ਹੋਏ। ਮੁੜ ਕੇ ਮੇਰੇ ਸੱਟ ਲੱਗ ਗਈ, ਫਿਰ ਮੈਂ ਕੁਛ ਨਹੀਂ ਕਰਦੀ ਸੀਗੀ। ਮੈਂ ਪੰਜ ਛੇ ਮਹੀਨੇ ਮੰਜੇ।
ਐਕਸਪਾਇਰ ਹੋ ਗਏ ਸੀਗੇ। ਅਸੀਂ ਬਹੁਤ ਜ਼ਿਆਦਾ ਛੋਟੇ ਛੋਟੇ ਸੀ ਉਦੋਂ, ਅਜੇ ਇਹ ਤਾਂ ਸੱਤ ਮੰਥ ਦੀ ਸੀ ਔਰ ਹੁਣ ਅਠਾਈ ਸਾਲ ਦੀ ਹੋ ਗਈ ਆ, ਮੈਂ ਪੰਜ ਸਾਲ ਦੀ ਸੀਗੀ। ਆਪਣਾ ਕਮਾ ਕੇ ਖਾਓ, ਜਿਹੜਾ ਕਿਸੇ ਦੇ ਅੱਗੇ ਹੱਥ ਫੈਲਾਉਣੇ ਆ, ਕਿਉਂਕਿ ਹੱਥ ਫੈਲਾਉਣ ਨਾਲੋਂ ਤਾਂ ਚੰਗਾ ਕਿ ਆਪਣੀ ਜਿਹੜੀ ਕਿਰਤ ਦੀ ਕਮਾਈ ਉਹਦੇ ਵਿੱਚ ਬਰਕਤ ਹੁੰਦੀ ਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੀਨਾ।
ਮੇਰਾ ਨਾਮ ਰਣਜੀਤ ਕੌਰ।
ਗੱਲ ਕੀਤੀ ਜਾਵੇ ਤੇ ਬਚਪਨ ਤੋਂ ਹੀ ਕੋਈ ਬਿਮਾਰੀ ਹੋਈ ਸੀ ਜਾਂ ਕੀ ਕਾਰਨ ਸੀਗੇ ਜਿਹੜੀ ਕਿ ਗਰੋਥ ਨਹੀਂ ਹੋ ਪਾਈ ਸੀ?
ਹਾਂਜੀ, ਬਚਪਨ ਤੋਂ ਹੀ ਅਸੀਂ ਇੱਦਾਂ ਹੀ ਸੀਗੇ, ਜਿੱਦਾਂ ਕੋਈ ਬਿਮਾਰੀ ਹੈ ਜਿਹੜੀ ਇਹ ਇੱਦਾਂ ਹੈਗੀ ਆ ਸਾਨੂੰ ਪ੍ਰੋਬਲਮ, ਜਿੱਦਾਂ ਹੱਡੀਆਂ ਸਾਡੀਆਂ ਜ਼ਿਆਦਾ ਕਮਜ਼ੋਰ ਸੀਗੀਆਂ ਹੈ ਨਾ, ਟੁੱਟ ਜਾਂਦੀਆਂ ਸੀ ਬਹੁਤ ਛੇਤੀ।
ਹੂੰ।
ਹਾਂਜੀ, ਉਹਦੇ ਕਰਕੇ ਫਿਰ ਜਿੱਦਾਂ ਦੁਬਾਰਾ ਹੱਡੀ ਨੋਰਮਲ ਜਿੱਦਾਂ ਜੁੜਦੀ ਉੱਦਾਂ ਨਹੀਂ ਜੁੜਦੀ ਸੀ, ਟੇਢੀਆਂ ਮੇਢੀਆਂ ਜੁੜ ਜਾਂਦੀਆਂ ਸੀ, ਜਿਹਦੇ ਕਰਕੇ ਸਾਡੀ ਹਾਈਟ ਦੀ ਜਿਹੜੀ ਗਰੋਥ ਆ ਉਹ ਹੋਈ ਨਹੀਂ। ਹਾਂਜੀ,
ਗੱਲ ਕੀਤੀ ਜਾਵੇ ਤੇ ਘਰ ਵਿੱਚ ਕੌਣ ਕੌਣ ਹੈਗਾ ਤੇ ਕਿੰਨੀ ਉਮਰ ਕਿੰਨੀ ਤੁਹਾਡੀ ਸਾਰਿਆਂ ਦੀ?
ਮੇਰੀ ਤੇਤੀ ਆ।
ਮੇਰੀ ਟਵੰਟੀ ਏਟ।
ਘਰ
ਹਾਂਜੀ, ਤੇ ਘਰ ਵਿੱਚ ਅਸੀਂ ਚਾਰ, ਵੈਸੇ ਤਾਂ ਚਾਰ ਸਿਸਟਰ ਆ, ਮੇਰੇ ਤੋਂ ਛੋਟੀ ਮੈਰਿਡ ਆ ਔਰ ਸਾਡੇ ਸਾਰਿਆਂ ਤੋਂ ਵੱਡੇ ਆ, ਉਹ ਵੀ ਇਹਨਾਂ ਦੀ ਤਰ੍ਹਾਂ ਹੀ ਆ, ਸੇਮ ਬੈਠੇ ਹੀ ਰਹਿੰਦੇ ਆ, ਮਤਲਬ ਚੱਲ ਫਿਰ ਨਹੀਂ ਸਕਦੇ ਉਹ ਵੀ।
ਹੂੰ।
ਤੇ ਮੰਮੀ ਆ ਸਾਡੇ, ਹਾਂਜੀ, ਤੇ ਮੇਰਾ ਬੇਟਾ ਹੈਗਾ।
ਕੰਮ ਕਾਰ ਕਰਨ ਚ ਕਿੱਦਾਂ ਦੀ ਦਿੱਕਤਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ? ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿੱਦਾਂ ਦੀ ਸਾਰੀ ਜਰਨੀ ਰਹੀ ਹੈ?
ਹੁਣ ਤਾਂ ਸਰ ਵੈਸੇ ਸ਼ੁਕਰ ਆ ਪਰਮਾਤਮਾ ਦਾ ਕਿ ਸ਼ੋਪ ਹੈਗੀ ਆ, ਅਸੀਂ ਪਰਸੋਂ ਹੀ ਹਜੇ ਸਟਾਰਟ ਕੀਤਾ ਆ। ਤੇ ਪਹਿਲਾਂ ਸਾਨੂੰ ਬਹੁਤ ਮੁਸ਼ਕਿਲ ਆਉਂਦੀ ਸੀਗੀ, ਅਸੀਂ ਫੁੱਟਪਾਥ 'ਤੇ ਲਗਾਉਂਦੇ ਸੀਗੇ ਰਾਮਾ ਮੰਡੀ ਢਿਲਵਾਂ ਚੌਂਕ 'ਤੇ, ਤੇ ਉੱਥੇ ਸਾਨੂੰ ਜਿੱਦਾਂ ਸੀਗਾ ਕਿ ਡੇਲੀ ਡੇਲੀ ਸਮਾਨ ਘਰੋਂ ਚੁੱਕ ਕੇ ਲਿਆਉਣਾ, ਸ਼ਾਮੀ ਲੈ ਕੇ ਜਾਣਾ। ਫਿਰ ਸਾਨੂੰ ਜਿੱਦਾਂ ਮੀਂਹ ਕਣੀ ਦੇ ਵਿੱਚ ਬੜੀ ਮੁਸ਼ਕਿਲ ਆਉਂਦੀ ਸੀ, ਇਹ ਜੇ ਇੱਕਦਮ ਮੀਂਹ ਆ ਜਾਂਦਾ ਸੀ ਫਟਾਫਟ ਇਕੱਠਾ ਨਹੀਂ ਸੀ ਹੁੰਦਾ ਸਮਾਨ। ਫਿਰ ਸਾਨੂੰ ਇੱਦਾਂ ਵੀ ਸੀਗਾ ਕਿ ਹੁਣ ਜਿੱਦਾਂ ਸਰਦੀ ਦਾ ਮੌਸਮ ਆ ਗਿਆ, ਤਰੇਲ ਵਗੈਰਾ ਜਲਦੀ ਪੈ ਜਾਂਦੀ ਸੀ, ਸਾਡਾ ਸਮਾਨ ਖਰਾਬ ਹੁੰਦਾ ਸੀਗਾ। ਕਾਫੀ ਮੁਸ਼ਕਿਲਾਂ ਆਉਂਦੀਆਂ ਸੀ, ਪਰ ਫਿਰ ਵੀ ਅਸੀਂ ਦੋ ਮਹੀਨੇ ਉੱਥੇ ਕੱਢੇ ਆ, ਢਾਈ ਮਹੀਨੇ। ਹੁਣ ਅਸੀਂ ਪਰਸੋਂ ਦੀ ਸ਼ੋਪ 'ਤੇ ਆਏ ਹਾਂ। ਹਾਂਜੀ।
ਹਾਂਜੀ, ਸ਼ੋਪ ਵੀ ਜਿੱਦਾਂ ਅਸੀਂ ਇਕੱਲੇ ਤਾਂ ਨਹੀਂ ਕਰ ਸਕਦੇ ਸੀਗੇ ਹਨਾ, ਫਿਰ ਸਾਨੂੰ ਇਹ ਮਤਲਬ ਭਾਜੀ ਹੁਸ਼ਿਆਰਪੁਰ ਤੋਂ ਆਏ ਸੀ, ਸਾਡੀ ਇੰਟਰਵਿਊ ਦੇਖ ਕੇ ਹੀ ਉਹਨਾਂ ਨੇ ਸਾਨੂੰ ਇਹ ਕੈਬਨ ਵਗੈਰਾ ਸਾਰਾ ਇਹ ਲਗਵਾ ਕੇ ਦਿੱਤਾ, ਫਰਨੀਚਰ ਦਾ ਸਾਰਾ ਕੰਮ ਕਰਵਾ ਕੇ ਦਿੱਤਾ ਉਹਨਾਂ ਨੇ।
ਤੇ ਕੋਸਮੈਟਿਕ ਦਾ ਸਮਾਨ ਦਾ ਕੰਮ ਕਿੰਨੇ ਚਿਰ ਤੋਂ ਕਰਨਾ ਫਿਰ ਸ਼ੁਰੂ ਕੀਤਾ ਸੀਗਾ ਰੋਡ ਸਾਈਡ ਤੇ?
ਅਸੀਂ ਉਹੀ ਢਾਈ ਮਹੀਨੇ ਹੋਏ ਸਾਨੂੰ ਸਟਾਰਟ ਕੀਤੇ ਨੂੰ। ਹਾਂਜੀ, ਅਸੀਂ ਉੱਥੇ ਫੁੱਟਪਾਥ 'ਤੇ ਸਟਾਰਟ ਕੀਤਾ ਸੀਗਾ ਕਰਨਾ।
ਤੇ ਗੱਲ ਕੀਤੀ ਜਾਵੇ ਫਿਰ ਉਸ ਤੋਂ ਪਹਿਲਾਂ ਕੀ ਕੰਮ ਕਾਰ ਕਰ ਰਹੇ ਸੀਗੇ?
ਉਸ ਤੋਂ ਪਹਿਲਾਂ ਤਾਂ ਮੈਂ ਤਾਂ ਕੁਛ ਨਹੀਂ ਕਰਦੀ ਸੀ, ਮਾੜਾ ਮੋਟਾ ਜਿੱਦਾਂ ਕੋਈ ਪਾਰਲਰ ਵਗੈਰਾ ਦਾ, ਜਿੱਦਾਂ ਮੈਂ ਜਾਣਦੀ ਸਾਰਾ ਬਿਊਟੀਸ਼ਨ ਦਾ, ਸਟਿਚਿੰਗ ਦਾ ਵੀ ਥੋੜ੍ਹਾ ਬਹੁਤਾ ਇੱਦਾਂ ਕਰ ਲੈਂਦੀ ਸੀਗੀ ਮੈਂ ਕੰਮ ਕਾਰ, ਅਤੇ ਇਹ ਸਿਸਟਰ ਤਰਪਾਈਆਂ ਕਰਦੇ ਹੁੰਦੇ ਸੀਗੇ।
ਹੂੰ।
ਹਾਂਜੀ।
ਚਲੋ ਇੱਕ ਗੱਲ ਮੈਂ ਪੁੱਛਦਾ ਕਿ ਕਿਤੇ ਨਾ ਕਿਤੇ ਲੋਕਾਂ ਨੇ ਆਦਤਾਂ ਬੜੀ ਹੁੰਦੀ ਟੀਚਰਾਂ ਕਰਨ ਦੀ, ਕਿੰਨਾ ਕੀ ਇਹ ਚੀਜ਼ਾਂ ਸੁਣਨੀਆਂ ਪਈਆਂ, ਕਿੰਨਾ ਕੁ ਸਿਹਾ ਵਾ ਘਰਦਿਆਂ ਨੇ ਜਾਂ ਫਿਰ
ਜਿੱਦਾਂ ਮਤਲਬ ਸਾਡੀ ਫੈਮਿਲੀ ਵਿੱਚ ਤਾਂ ਇੱਦਾਂ ਕੋਈ ਨਹੀਂ ਕਰਦਾ ਸੀਗਾ ਹੈ ਨਾ, ਜਿੱਦਾਂ ਮਤਲਬ ਰਿਸ਼ਤੇਦਾਰਾਂ ਨੂੰ ਤਾਂ ਪਤਾ ਹੀ ਆ ਦਾ ਰਸਤੇ 'ਚ ਤੁਰੇ ਜਾਂਦੇ ਲੋਕ, ਕਈ ਰਿਸ਼ਤੇਦਾਰ ਵੀ ਵਿੱਚੋਂ ਹੈਗੇ ਜਿਹੜੇ ਇੱਦਾਂ ਕਰ ਦਿੰਦੇ ਆ, ਪਰ ਜ਼ਿਆਦਾਤਰ ਜਿਹੜੇ ਆਮ ਲੋਕ ਤੁਰੇ ਜਾਂਦੇ ਰਾਹ ਜਾਂਦੇ ਹੀ ਇੱਦਾਂ ਦੀਆਂ ਕਰਦੇ ਹੁੰਦੇ ਸੀਗੇ, ਜਿੱਦਾਂ ਸਾਨੂੰ ਦੇਖ ਕੇ ਕਿਸੇ ਤਰ੍ਹਾਂ ਦੇ ਕਮੈਂਟ ਕਰਨੇ। ਪਰ ਹੁਣ ਤਾਂ ਨਹੀਂ, ਜਿੱਦਾਂ ਹੁਣ ਤਾਂ ਅਸੀਂ ਪਰਵਾਹ ਵੀ ਨਹੀਂ ਕਰੀਦੀ, ਇਗਨੋਰ ਕਰਕੇ ਲੰਘ ਜਾਈਦਾ ਆ।
ਜੇ ਦੱਸਵੇ ਤੁਹਾਡੇ ਬਾਰੇ ਕਹਿ ਰਹੇ ਕਿ ਤੁਸੀਂ ਕੰਮ ਕਾਰ ਕਰਦੇ ਹੋ, ਤੁਹਾਨੂੰ ਕਿੰਨੀ ਕੁ ਮੁਸ਼ਕਿਲ ਹੁੰਦੀ ਸੀ ਜਦੋਂ ਫਿਰ ਤੁਸੀਂ ਕਰਦੇ ਸੀ, ਕਿਉਂਕਿ ਉਹਨਾਂ ਨੇ ਹੁਣੀ ਸ਼ੁਰੂ ਕੀਤਾ, ਤੁਸੀਂ ਪਹਿਲਾਂ ਕਰਦੇ ਸੀ?
ਮੈਂ ਤਰਪਾਈਆਂ ਕਰਦੀ ਸੀਗੀ। ਹਾਂਜੀ, ਮੈਂ ਜਾਂਦੀ ਹੁੰਦੀ ਸੀ, ਟਰਾਈਸਾਈਕਲ ਮਿਲੇ ਸਾਨੂੰ ਬੈਟਰੀ ਵਾਲੇ, ਅਤੇ ਮੈਂ ਉਹਦੇ 'ਤੇ ਜਾਂਦੀ ਹੁੰਦੀ ਸੀ ਤਰਪਾਈਆਂ ਕਰਨ, ਸ਼ਾਮ ਨੂੰ ਆਉਣਾ ਹਨੇਰੇ ਹੋਏ। ਮੁੜ ਕੇ ਮੇਰੇ ਸੱਟ ਲੱਗ ਗਈ, ਫਿਰ ਮੈਂ ਕੁਛ ਨਹੀਂ ਕਰਦੀ ਸੀਗੀ। ਮੈਂ ਪੰਜ ਛੇ ਮਹੀਨੇ ਮੰਜੇ 'ਤੇ ਰਹੀ ਹਾਂ ਅਤੇ ਫਿਰ ਅਸੀਂ ਹੁਣ ਦੋਨਾਂ ਨੇ ਰਲ ਕੇ ਕੰਮ ਸਟਾਰਟ ਕੀਤਾ ਅਤੇ ਹੁਣ ਅਸੀਂ ਦੋਨੋਂ ਇਹੀ ਕੰਮ ਕਰਦੇ ਹਾਂ ਕੋਸਮੈਟਿਕ ਦਾ।
ਕਹਿੰਦੇ ਨਾ ਜ਼ਿੰਦਗੀ 'ਚ ਇੱਕ ਕੋਈ ਨਾ ਕੋਈ ਇੱਧਰ ਹੁੰਦਾ ਜਿਹੜਾ ਕਿ ਤੁਹਾਨੂੰ ਹੌਸਲਾ ਦਿੰਦਾ ਵਾ, ਕਿਉਂਕਿ ਚਲੋ ਕੁਦਰਤ ਦੇ ਮੂਹਰੇ ਤਾਂ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੈਗਾ, ਜੋ ਰੱਬ ਨੇ ਦਿੱਤਾ ਵਾ ਉਹ ਕਰਨਾ ਹੀ ਪੈਣਾ ਫੇਸ, ਪਰ ਕਿਤੇ ਨਾ ਕਿਤੇ ਕੋਈ ਚੀਜ਼ ਹੁੰਦੀ ਜਿਹੜਾ ਇਨਸਾਨ ਨੂੰ ਇੱਕ ਹੌਸਲਾ ਦਿੰਦਾ। ਤੇ ਤੁਹਾਡੇ ਲਈ ਇਹ ਰੋਲ ਕਿਹਨੇ ਅਦਾ ਕੀਤਾ ਤੁਹਾਡੀ ਜ਼ਿੰਦਗੀ 'ਚ?
ਕਿੱਦਾਂ ਮਤਲਬ?
ਤੁਹਾਡੇ ਲਈ ਮੋਟੀਵੇਸ਼ਨ ਕੌਣ ਰਿਹਾ ਵਾ ਜਿਹਨੇ ਤੁਹਾਨੂੰ ਸਾਂਭ ਕੇ ਰੱਖਿਆ ਸਾਰਿਆਂ ਨੂੰ?
ਮੰਮੀ।
ਸਾਡੀ ਮੰਮੀ ਮੰਮੀ ਨੇ ਹੀ ਸਾਨੂੰ ਸੰਭਾਲਿਆ, ਜਿੱਦਾਂ ਕਿਉਂਕਿ ਅਸੀਂ ਸਾਨੂੰ ਛੋਟੀ ਉਮਰੇ ਸਾਡੇ ਪਾਪਾ ਐਕਸਪਾਇਰ ਹੋ ਗਏ ਸੀਗੇ। ਅਸੀਂ ਬਹੁਤ ਜ਼ਿਆਦਾ ਛੋਟੇ ਛੋਟੇ ਸੀ ਉਦੋਂ, ਅਜੇ ਇਹ ਤਾਂ ਸੈਵਨ ਮੰਥ ਦੀ ਸੀ ਔਰ ਹੁਣ ਅਠਾਈ ਸਾਲ ਦੀ ਹੋ ਗਈ ਆ, ਮੈਂ ਪੰਜ ਸਾਲ ਦੀ ਸੀਗੀ।
ਹੂੰ। ਹੂੰ।
ਮਤਲਬ ਮੇਰੇ ਪਾਪਾ ਨੂੰ ਖਤਮ ਹੋਇਆ ਸਤਾਈ ਸਾਲ ਹੋ ਗਏ ਆ, ਤੇ ਅਸੀਂ ਮੰਮਾ ਨੂੰ ਹੀ ਦੇਖਦੇ ਆ ਰਹੇ ਹਾਂ। ਮੰਮਾ ਤੋਂ ਇਲਾਵਾ ਨਹੀਂ ਕਿਸੇ ਨੇ ਵੀ ਸਾਨੂੰ ਇੱਦਾਂ, ਮੰਮਾ ਨੇ ਹੀ ਕੀਤਾ ਜੋ ਵੀ ਕੀਤਾ, ਸਾਨੂੰ ਸੰਭਾਲਿਆ, ਸਾਨੂੰ ਖਾਣਾ ਵਗੈਰਾ ਸਭ ਕੁਝ ਪੜ੍ਹਾਇਆ ਲਿਖਾਇਆ ਮੰਮੀ ਨੇ।
ਅੱਛਾ, ਤੇ ਪੜ੍ਹਾਈ ਫਿਰ ਕਿੰਨੀ ਕੀਤੀ ਹੈ ਫਿਰ?
ਮੈਂ ਟੈਂਥ, ਅਸੀਂ ਦੋਨਾਂ ਨੇ ਟੈਂਥ।
ਮੈਂ ਵੀ ਟੈਂਨਥ ਕੀਤੀ ਹੋਈ।
ਹਾਂਜੀ।
ਹਾਂਜੀ।
ਕਦੇ ਰਿਸ਼ਤੇਦਾਰਾਂ ਨੇ ਬਾਂਹ ਫੜਨ ਦੀ ਕੋਸ਼ਿਸ਼ ਕੀਤੀ?
ਰਿਸ਼ਤੇਦਾਰ ਦੇਖੋ, ਨਾਨਕੇ ਪਰਿਵਾਰ ਵਾਲੇ ਤਾਂ ਸਾਨੂੰ ਕਦੀ ਵੀ ਇੱਦਾਂ ਸਾਥ ਨਹੀਂ ਛੱਡਦੇ। ਜਦੋਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ ਤੇ ਆਵਾਜ਼ ਮਾਰੀਏ ਤੇ ਆ ਜਾਂਦੇ ਆ, ਇੱਦਾਂ ਨਹੀਂ ਹੈਗਾ। ਤੇ ਬਾਕੀ ਹੋਰ ਪਿੰਡ 'ਚ ਵੀ ਇੱਕ ਦੋ ਫੈਮਲੀਆਂ ਜਿਹੜਾ ਸਾਡਾ ਪੂਰਾ ਸਾਥ ਦਿੰਦੇ ਆ, ਵੀ ਸਾਨੂੰ ਇੱਦਾਂ ਕਦੀ ਨਹੀਂ ਲੱਗਦਾ ਵੀ ਨਹੀਂ ਸਾਡਾ ਕਰਦੇ ਹੈਗੇ। ਤੇ
ਰੋਜ਼ ਰੋਜ਼ਮਰਾ ਦੀ ਜ਼ਿੰਦਗੀ 'ਚ ਕਿਹੜੀ ਦਿੱਕਤਾਂ ਲੱਗਦਾ ਕਿ ਫੇਸ ਕਰਨੀਆਂ ਪੈਂਦੀਆਂ?
ਦਿੱਕਤਾਂ ਤਾਂ ਬਥੇਰੀਆਂ ਤਰ੍ਹਾਂ ਦੀਆਂ ਹੁੰਦੀਆਂ ਆ। ਮੇਨ ਤਾਂ ਪ੍ਰੋਬਲਮ ਇਹੀ ਆ ਕਿ ਜਿੱਦਾਂ ਹੁਣ ਮੇਰੀ ਹਾਈਟ ਛੋਟੀ ਆ, ਮੈਨੂੰ ਬੜਾ ਕੁਛ ਇੱਦਾਂ ਕਈ ਵਾਰ ਜਿੱਦਾਂ ਹੁਣ ਘਰੇ ਵੀ ਕਈ ਤਰ੍ਹਾਂ ਦੇ ਇੱਦਾਂ ਦੇ ਕੰਮ ਹੁੰਦੇ ਆ, ਫਿਰ ਨਹੀਂ ਹੁੰਦੇ, ਜਦੋਂ ਕਿਸੇ ਨੂੰ ਦੇਖਣਾ ਪੈਂਦਾ, ਫਿਰ ਸੋਚੀਦਾ ਵੀ ਹਾਈਟ ਸਹੀ ਹੁੰਦੀ ਤੇ ਆਪੇ ਕਰ ਲੈਂਦੇ ਹੈ ਨਾ ਕੰਮ। ਤੇ ਇਹ ਵੀ ਸਿਸਟਰ ਇੱਦਾਂ ਹੀ ਆ, ਜਦੋਂ ਇਹਨਾਂ ਨੂੰ ਵੀ ਜਿੱਦਾਂ ਕਈ ਤਰ੍ਹਾਂ ਦੀਆਂ ਚੀਜ਼ਾਂ ਫਿਰ ਮੰਗਦੇ ਆ ਹੈ ਨਾ ਵੀ ਮੈਨੂੰ ਚਾਹੀਦੀ ਆ, ਫੜਾ ਦਿਓ, ਜੇ ਕੋਲ ਨਾ ਹੋਵੇ ਕੋਈ ਤਾਂ ਫਿਰ ਬੈਠੇ ਰਹਿੰਦੇ ਆ, ਫਿਰ ਇੱਦਾਂ ਦੀਆਂ ਪ੍ਰੋਬਲਮਸ ਬਹੁਤ ਹੁੰਦੀਆਂ ਆ।
ਇੱਕ ਆਖਰੀ ਸਵਾਲ ਹੈਗਾ ਕਿ ਬਹੁਤ ਸਾਰੇ ਸਪੈਸ਼ਲ ਤੁਹਾਡੇ ਵਰਗੇ ਹੋਣੇ, ਉਹਨਾਂ ਲਈ ਕੋਈ ਖਾਸ ਮੈਸੇਜ ਤਾਂ ਕਿ ਉਹ ਵੀ ਤੁਹਾਡੇ ਵਾਂਗੂ ਜਿੰਦਾ ਦਿਲ ਰਵੇ।
ਮੈਸੇਜ ਤਾਂ ਇਹੀ ਆ ਵੀ ਦੇਖੋ, ਜ਼ਿੰਦਗੀ ਰੱਬ ਨੇ ਦਿੱਤੀ ਹੈ ਨਾ, ਜਿੱਦਾਂ ਦੀ ਵੀ ਦਿੱਤੀ ਆ, ਉਹ ਤਾਂ ਕੱਟਣੀ ਹੈਗੀ, ਚਾਹੇ ਰੋ ਕੇ ਕੱਟ ਲਓ, ਚਾਹੇ ਹੱਸ ਕੇ ਕੱਟ ਲਓ, ਹੈ ਨਾ। ਫਿਰ ਜੇ ਜਦ ਕੱਟਣੀ ਹੈ ਤੇ ਫਿਰ ਰੋਣਾ ਕਾਹਦੇ ਲਈ, ਖੁਸ਼ੀ ਖੁਸ਼ੀ ਉਹਨੂੰ ਕੱਟੋ। ਤੇ ਜੋ ਜੇ ਪ੍ਰਮਾਤਮਾ ਨੇ ਸਾਨੂੰ ਹੱਥ ਪੈਰ ਕਾਇਮ ਦਿੱਤੇ ਆ, ਚਲੋ ਇਹ ਆ ਕਿ ਬੰਦਾ ਨਹੀਂ ਚੱਲ ਫਿਰ ਸਕਦਾ, ਬੈਠਾ ਬੈਠਾ ਹੀ ਕੋਈ ਕੰਮ ਕਰ ਲਏ, ਜੇ ਬੈਠਣ ਜੋਗੇ ਕਰ ਸਕਦਾ, ਪਰ ਕੰਮ ਕਰੋ, ਮਿਹਨਤ ਕਰਕੇ ਆਪਣਾ ਕਮਾ ਕੇ ਖਾਓ, ਜਿਹੜਾ ਕਿਸੇ ਦੇ ਅੱਗੇ ਹੱਥ ਫੈਲਾਉਣੇ ਆ, ਕਿਉਂਕਿ ਹੱਥ ਫੈਲਾਉਣ ਨਾਲੋਂ ਤਾਂ ਚੰਗਾ ਕਿ ਆਪਣੀ ਜਿਹੜੀ ਕਿਰਤ ਦੀ ਕਮਾਈ ਉਹਦੇ ਵਿੱਚ ਬਰਕਤ ਹੁੰਦੀ ਆ, ਹੈ ਨਾ। ਵੀ ਇਹੀ ਆ ਕਿ ਨਾ ਤਾਂ ਜ਼ਿੰਦਗੀ ਤੋਂ ਹਾਰੋ, ਕਿਉਂਕਿ ਜ਼ਿੰਦਗੀ 'ਚ ਹਾਰ ਗਏ ਤਾਂ ਫਿਰ ਤਾਂ ਬਸ ਫਿਰ ਅਸੀਂ ਮਤਲਬ ਇਹ ਆ ਕਿ ਸਾਡੇ ਵਰਗੇ ਇਹਨਾਂ ਨੂੰ ਇੱਕ ਤਾਂ ਰੱਬ ਨੇ ਪਹਿਲਾਂ ਹੀ ਸਾਨੂੰ ਇੱਦਾਂ ਰੱਖਿਆ, ਜੇ ਅਸੀਂ ਆਪ ਹਾਰ ਵੀ ਮੰਨ ਗਏ ਤਾਂ ਫਿਰ ਤਾਂ ਅਸੀਂ ਇੱਕਦਮ ਹੀ ਮਤਲਬ ਡਿਪੈਂਡ ਹੋ ਜਾਂਗੇ। ਇਸ ਲਈ ਡਿਪੈਂਡ ਨਹੀਂ ਹੋਣਾ, ਜਿੰਨਾ ਕਰ ਸਕਦੇ ਆਪਣੇ ਕੰਮ ਕਰੋ, ਆਪਣੇ ਹੱਥਾਂ ਨਾਲ ਕਰੋ ਤੇ ਆਪਣਾ ਕੀ ਆ, ਆਪਣਾ ਢਿੱਡ ਆਪ ਭਰੋ, ਹੈ ਨਾ, ਆਪਣੀ ਕਮਾਈ ਕਰਕੇ। ਇਹੀ ਅਸੀਂ ਤਾਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਹਾਰੋ ਨਹੀਂ, ਕੰਮ ਕਰੋ, ਡਟ ਕੇ ਕਰੋ।